ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਰਾਤ ਪਹੁੰਚ ਗਏ ਤੇ ਬਾਈ ਆਪਾਂ 11 ਵਜੇ ਘਰੇ ਆਪਣੇ। 855 ਆਪਾਂ ਉਰੇ ਲਿਆਏ ਤੇ ਹਾਲੈਂਡ ਪਰਾਂ ਚਲਿਆ ਗਿਆ ਤਾ। ਪਰਸੋਂ ਬਾਈ ਆਪਣੀ ਜਾਂਦੇ ਵੇ ਟਰਾਲੀ ਵੱਜੀ, ਯੋ ਵਲ ਪੈ ਗਿਆ, ਪੌੜੀ ਮੁੱਸ ਗਈ, ਮੰਜਾ ਮੁੱਸ ਗਿਆ। ਟਰੱਕ ਵਾਲੇ ਨੇ ਸਾਈਡ ਪਰ ਤੇ ਗੇੜਾ ਦੇ ਦਿਆ ਉੱਪਰ ਨੂੰ ਇੱਕ ਲਗਤ ਆ ਕੇ, ਸਿਰੇ ਤੱਕ ਲੱਗੀ ਵੀ ਹੈ ਬਾਈ, ਜੋ ਵੀ ਲੱਗੀ ਵੀ ਉਰੇ ਟਰਾਲੀ। ਟਾਇਰ ਵੀ ਲੱਗਿਆ ਹੋਇਆ। ਨੇੜੇ ਬਾਈ ਉਹ ਫੁੱਟਪਾਥ ਬਣਿਆ ਹੋਇਆ, ਜਿਹੜੀ ਬੁਰਜੀਆਂ ਜਿਹੀਆਂ ਰੱਖਦੇ ਨੀ ਸਟੈਂਪ ਜੇ, ਉਮਾ ਵੱਜੀ ਬਾਈ ਟਰਾਲੀ। ਮਤਲਬ ਬਚਾਅ ਹੋ ਗਿਆ ਪੂਰਾ ਪੂਰਾ, ਉਹ ਟਾਇਰ ਵੀ ਲੱਗਿਆ ਉਸਕੇ ਗੈਲ। ਮੈਂ ਹੀ ਚਲਾ ਰਹਾ, 290 ਕੁਇੰਟਲ ਗੰਨਾ ਤਾ, ਟਰੈਕਟਰ ਘੁੰਮ ਗਿਆ ਤਾ, ਬਚਾਅ ਹੋ ਗਿਆ। ਚਲਾਂ ਬਾਈ ਆਪਾਂ ਹਵਾ ਕਰਾਵਾਂ ਦੋਏ ਟਰਾਲੀਆਂ ਮਾ, ਦੋਏ ਟਰਾਲੀਆਂ ਕੇ ਗੁੱਲੀਆਂ ਕਸਾਵਾਂ, ਗੁੱਲੀਆਂ ਗੱਲੀਆਂ ਕਸਾ ਕੇ ਫਿਰ ਮੈਂ ਆਪਣੇ ਲਈ ਹਾਲੈਂਡ ਮਾ ਪਾਵਾਂ ਨਵੀਂ ਟਰਾਲੀ ਨੀਲੀ। ਇਹ ਉਹ ਬਾਈ ਪਾਵੇ ਹਾਲੈਂਡ ਮਾ, ਭਰੇਂਗੀ ਦੋਏ ਟਰਾਲੀਆਂ ਅੱਜ ਆਪਣੀਆਂ। ਚੱਲਦੇ ਆਂ ਬਾਈ ਅਜੈਬ ਚਾਚੇ ਕੋਲ ਨੂੰ। ਪਾ ਲਿਆ ਬਾਈ ਹਾਲੈਂਡ ਮਾ ਤੇਲ, 4 ਲੀਟਰ ਤੇਲ ਪਿਆ। ਕੱਢ ਲਿਆ ਹਾਲੈਂਡ ਬਾਹਰ। ਚੱਲਦੇ ਆਂ ਬਾਈ ਹਵਾ ਕਰਾਣ। ਇੱਧਰ 852 ਖੜਿਆ। ਚੱਲ ਬਾਈ ਲਿਆ। ਪਹੁੰਚ ਗਏ ਬਾਈ ਆਪਾਂ ਅਜੈਬ ਚਾਚੇ ਪਾ। ਖੜਿਆ ਆਪਣਾ 3630 4x4, Amna bhangu 855। ਇਹ ਖੜਿਆ ਆਪਣਾ 855। ਪਰਾਂ ਖੜਿਆ ਆਪਣਾ ਪੁਆਧ ਵਾਲਾ 3630। ਗੁੱਲੀਆਂ ਪਰ ਹੱਥ ਵੱਜ ਰਿਹਾ।
हाँ, कबूलपुर जाए थे, बदलवा के। ना, मेरे पास नहीं, इतना रंग रुंग या पता नहीं क्या कर रहे थे ਹੁਣ। ਹਾਂ, ਜਿੱਥੇ ਕਰਾ ਯਾਰ ਜੀ ਕਰਾਣ ਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਚੱਲ।
ਨਹੀਂ, ਚਲੋ, ਉਹ ਬਾਤ ਨਹੀਂ,
ਹਾਂ, ਹੋ ਜਾ, ਬੜੀ ਬੜੀ ਚੀਜ਼ਾਂ ਕਰ ਹੋ ਜਾ। ਪਾਸੇ ਪਾਸੇ ਮੈਂ ਹਵਾ ਘੁਮਾ ਦਿਆਂ ਤੈਨੂੰ।
ਸਰੀਰ ਵੀ ਬਣ ਗਿਆ ਤੇਰਾ। ਹੋ ਗਿਆ ਬਾਈ ਹਾਲੈਂਡ ਤਿਆਰ, ਹਵਾ ਪੈ ਗਈ, ਗੁੱਲੀਆਂ ਟਾਈਟ ਹੋ ਗਈਆਂ, ਐਨ ਓਕੇ ਦੀ ਰਿਪੋਰਟ ਹੋ ਗਿਆ। 855 ਲੱਗ ਗਿਆ ਹੁਣ, 855 ਨੰਬਰ ਲੱਗਿਆ। ਚੱਕ ਨਿੰਦਰ ਰਾਡ। ਲੱਗ ਗਿਆ ਬਾਈ 855। BSC।
ਤਲੇ ਨੂੰ ਕਸੀ ਜਾਏਂਗੇ, ਹੋਰ ਕਿਆ ਉੱਪਰ ਨੂੰ ਕਸੇਂਗਾ? ਹੈ ਮਾੜੀ ਮੋਟੀ ਢਿੱਲਾ। ਲਾ ਦਿਆ ਬਾਈ 3630, ਪਵਾਵਾਂ ਹਵਾ, ਟਾਇਰ ਕਰਾਵਾਂ ਫੁੱਲ। 855 ਹੋ ਗਿਆ ਤਿਆਰ। ਨਿੰਦਰ ਨੇ ਲਾਈਟਾਂ ਖੋਲ ਦੀ ਦੋਏ ਘਰਾਂ ਜਾ ਕੇ ਨੇ। ਹਾਂ। ਜੋ ਢਿੱਲਾ ਹੋਇਆ ਵਾ। ਨਿਆਣਿਆਂ ਨੇ ਘੁਮਾਇਆ ਹੋਣਾ ਮਿੱਤਰਾ, ਪਲਾਸ ਗੈਲ ਕਸ ਇਹਨੂੰ। ਯਾਰ ਨਿਆਣੇ ਜ਼ਿਆਦਾ ਲੱਗ ਗਏ ਤੰਗ ਕਰਨ।
ਨਿੰਦਰ, ਪਲਾਸ ਚੱਕ।
ਲਾ ਦੀ ਬਾਈ ਟਰਾਲੀ ਆਪਾਂ ਨੇ ਸੈੱਟ ਕਰਕੇ, PB 11 DH 8496। ਲਾਈਟਾਂ ਕਰ ਰਹੀਆਂ ਝਮ ਝਮ। ਕੁਛ ਮਾਲ ਉਰੇ ਪਾਵਾਂਗੇ ਬਾਈ ਆਪਾਂ, ਪੰਜ ਗੇੜ ਲਾਵਾਂਗੇ ਉਰੇ, ਫਿਰ ਮੋੜ ਮੋੜ ਕੇ ਲਾਵਾਂਗੇ, ਫਿਰ ਬਾਕੀ ਘਰ ਪਾ ਪਾ ਲੇਂਗੇ ਆਪਣੇ ਮਾਲ। JCB ਬੁਲਾਈ ਆ ਬਾਈ, ਟੋਏ ਪੱਧਰ ਕਰਨੇ ਆ, ਟੋਏ ਪਏ ਵੇ ਆ ਰਸਤੇ ਮਾ।
उधर JCB।
ਲਾ ਦੀ ਬਾਈ ਦੂਸਰੀ ਟਰਾਲੀ ਵੀ, ਸਾਈਡ ਨੀਵੀਂ ਦੀ ਪੱਤੀ ਲਾ ਦੀ, ਮਿੱਟੀ ਪਾ ਦੀ ਟਾਇਰ ਥੱਲੇ। ਚਾਹ ਪੀ ਕੇ ਲੱਗੇ ਬੰਦੇ ਲੋਡ ਕਰਨ ਟਰਾਲੀ। ਪਰਾਂ ਵੀ ਇਹਦੇ ਰੋਟੀ ਖਾ ਕੇ ਲੱਗੇ ਬੰਦੇ। ਟਾਈਮ ਵੀ 11:30 ਹੋ ਗਿਆ, 11:45। ਦੇਖੋ ਕਿੰਨਾ ਕੁ ਮਾਲ ਲੋਡ ਹੋਆ ਸ਼ਾਮ ਤੱਕ। ਹੈ ਨੇੜਾ ਦੋਆਂ ਬਾ, ਇਹਨਾਂ ਬਾ ਵੀ ਢੁਆਈ ਘੱਟ ਹੈ, ਉਹਨਾਂ ਬਾ ਵੀ ਨਹੀਂ ਹੈ ਇੰਨੀ ਢੁਆਈ। ਆ ਗਈ ਬਾਈ JCB machine ਆਪਣੇ ਪਾ, ਰਸਤਾ ਲੱਗ ਗਿਆ ਆਪਾਂ ਸਮਾਰਨ। ਥੋੜੇ ਥੋੜੇ ਟੋਏ ਜੇ ਐ ਬਰੀਕ ਬਰੀਕ ਜੇ, ਫਿਰ ਟਰਾਲੀ ਝੋਲ ਮਾਰੇਗੀ, ਸੈੱਟ ਕਰਾ ਦੇ ਆ। ਸਾਰਾ ਰਸਤਾ ਬਾਈ ਆਪਾਂ ਇਹਨੂੰ ਸਮਾਰਨਾ ਪਵਾ। ਪਿੱਛੇ ਗੁਰਵਿੰਦਰ ਗਿਆਨੀ ਵਾਲਾ ਸਮਾਰਿਆ ਤਾ ਬਾਈ ਵਾਲਾ, ਉੱਥੇ 14,000 ਰੁਪਇਆ ਖਰਚਾ ਆਇਆ ਤਾ। ਇਹ ਵੀ ਉਹ ਆਪਣੇ ਵਾਲਾ, ਚੱਲ ਸਮਾਰਦੇ ਆ ਬਾਈ, ਪੁੰਨ ਕਾ ਕੰਮ ਹੈ। ਥੋੜਾ ਥੋੜਾ ਪੱਟ ਕੇ ਪਾ ਦੇ ਆ ਮਿੱਟੀ, ਟਰਾਲੀ ਐਨ ਸਿੱਧੀ ਲੱਗ ਜੇਗੀ ਜਾਣ। ਗੋਲੂ ਵਾਲੀ ਮਸ਼ੀਨ ਆਈ ਹੈ JCB। Trolley ਵਾਲੀ ਬਾਈ ਵੀਡੀਓ ਪਾਈ ਦੀ ਕੱਲ੍ਹ ਆਪਾਂ ਨੇ, ਸ਼ੇਅਰ ਕਰੋ ਉਹਨੂੰ ਦੱਬ ਕੇ। ਅੱਜ ਫੋਨ ਆਏ ਤੇ 10-15 ਫੋਨ ਆਏ ਆ, ਗੱਲ ਨਹੀਂ ਬਣੀ ਪੂਰੀ, ਠੋਕ ਕੇ ਸਪੋਰਟ ਕਰੋ ਬਾਈ।
ਚੱਲ ਰਿਹਾ ਬਾਈ ਕੰਮ, ਇੱਧਰ ਹੋ ਗਿਆ ਮੁਕੰਮਲ। ਯੋ ਰਹਿ ਗਏ ਦੋ ਕੁ ਟੋਏ ਪੱਕੇ ਨੇ ਜ਼ਿਆਦਾ, ਇਹਨਾਂ ਮੈਂ ਮਿੱਟੀ ਪਵਾਵਾਂ। ਥੋੜਾ ਖੰਭਾ ਪਰਾਂ ਨੂੰ ਧੱਕਿਆ, ਸਿੱਧਾ ਕਰਿਆ, ਅੱਗੇ ਟੇਢਾ ਹੋਇਆ ਵਾ ਨੇਰੀ ਮਾ। ਤਲੇ ਇੱਟ ਪਾ ਦੀ ਇਸ ਮਾ, ਮਿੱਟੀ ਪਾ ਦੀ ਜੜ ਮਾ। ਟੇਢਾ ਹੋਇਆ ਵਾ ਤਾਂ ਖਾਸਾ, ਗਿਰ ਜਾਂਦਾ ਨਹੀਂ। ਚੱਲ ਰਿਹਾ ਬਾਈ ਕੰਮ। ਉਰੇ ਵੀ ਕਾਫੀ ਖਰਾਬ ਹੈ ਟੋਟਾ। ਉਹ ਦੇਖੋ ਟਾਇਰ ਕੇ ਨੇੜੇ ਕਿੱਡੀ ਖੱਡ ਦੀ। ਛੋਟੇ ਕਿਸਾਨ ਵੀ ਆਏ ਵੇ ਆ, ਆ ਜਾਓ, ਚੱਲ ਪਏ। ਜੋਤੂ, ਧਿਆਨੇ ਆ ਮੁੰਡਾ, ਪਰਮ, ਹਰਵਿੰਦਰ ਕੌਰ। ਗੰਨੇ ਦੀ ਪੁਲੀਆਂ ਚਕਵਾ ਲਈ ਦੀ ਲਾਗ ਲਾਗ ਤੇ ਬਾਈ, ਨੇੜੇ ਤੇ ਆਪਣੇ ਖੇਤ ਮੈਂ ਤੇ ਪੱਟ ਪੱਟ ਕੇ ਪਾ ਦੇ ਆ। ਬਹੁਤ ਔਖਾ ਬਾਈ ਗੰਨੇ ਵਾਲੇ ਬੰਦੇ ਨੂੰ ਰਸਤੇ ਸੰਵਾਰਨੇ, ਟੈਨਸ਼ਨਾਂ ਘਰ ਹੈ। ਇਹ ਤਾਂ ਬਾਹ ਦੇਂਗੇ ਪੁੱਤ ਖੇਤ ਸ਼ਾਮ ਨੂੰ ਅੱਜ। ਜੋਤੂ, ਹੈਰੋ ਹੁਰੋ ਕੱਢेंगे ਫਿਰ ਆਪਾਂ। ਆ ਗਿਆ ਬਾਈ 855 ਆਪਣਾ, ਟੋਚਨ ਪਾਵੇਂਗੇ। ਛੇ ਗੇੜ ਲੱਦ ਗਏ। ਗੋਰੀ ਮਾ ਪੈ ਗਈ ਮਿੱਟੀ ਬਾਈ। 12:30 ਵਜੇ ਮਸ਼ੀਨ ਲੱਗੀ ਦੀ, 2:30 ਵਜੇ ਹਟੀ ਹੈ। 2400 ਰੁਪਇਆ ਲੈ ਗਿਆ ਮਸ਼ੀਨ ਵਾਲਾ ਬਾਈ। ਪੱਧਰ ਜੀ ਹੋ ਗਈ, ਟੋਏ ਟੋਏ ਪੱਟ ਗਈ ਖਾਸੇ, ਚ ਪੈ ਗਈ ਮਿੱਟੀ ਇੱਥੇ ਟਿੱਬ ਟੁੱਬ ਜੇ ਦੇ। ਐਨ ਸੈੱਟ ਜਿਹਾ ਹੋ ਗਿਆ ਬਾਈ ਮਾੜਾ ਮੋਟਾ ਹੀ, ਬਸ ਝੋਲ ਝੂਲ ਨਹੀਂ ਮਾਰਨੇ ਕੀ। ਖੜਿਆ ਬਾਈ ਝੋਟਾ ਆਪਣਾ। ਆ ਗਿਆ ਹਮਾਰਾ ਛੋਟਾ ਫੋਰਮੈਨ ਗੁਰਜੋਤ ਸਿੰਘ ਭੰਗੂ। ਇਹਨੂੰ ਟਰੈਕਟਰ ਦੇ ਕੇ ਭੇਜਣਾ ਇੱਕ ਦਿਨ, ਮਿੱਲ ਮਾ ਭੇਜਣਾ ਤੈਨੂੰ ਇੱਕ ਦਿਨ ਕੱਲੇ ਨੂੰ, ਠੀਕ ਹੈ? ਟਰੈਕਟਰ ਲੈ ਕੇ ਜਾਣਾ 4x4।
ਆ ਗਏ ਬਈ ਆਪਾਂ, ਗਏ ਵੇ ਤੇ ਪਾਸੇ ਨੂੰ। 13 ਗੇੜ ਲੱਗ ਗਏ। ਟਰਾਲੀ ਥੋੜ੍ਹੀ ਟੇਢੀ ਲੱਦ ਤੀ ਬੰਦਿਆਂ ਨੇ, ਇੱਧਰ ਜ਼ਿਆਦਾ, ਇੱਧਰ ਬਹੁਤ ਘੱਟ ਹੈ। ਘੱਟੋ ਘੱਟ
जो पहिया ਨੀਵਾਂ ਹੈ, वो पहिया
ਉਹ ਐਸੇ ਨਹੀਂ ਹੈ, ਤੂੰ ਨੀਚੇ ਉਤਰ ਕੇ ਦੇਖ, 2 ਫੁੱਟ ਦਾ ਫਰਕ ਹੈ, ਉਹ 2 ਫੁੱਟ ਬਾਹਰ ਕੱਢ ਦੇ ਉੱਧਰ ਦੇ। ਬਾਈ ਆਪਣੇ ਮਰੇ ਬਗੈਰ ਸੁਰਗ ਨੂੰ ਨਹੀਂ ਜਾਇਆ ਜਾਂਦਾ। ਮੈਂ ਗਿਆ ਆਪਦਾ ਕੰਮ ਯਾਰ, ਮੈਨੂੰ ਕੰਮ ਤਾਂ ਇੱਕ ਸਾਰੀ ਟਰਾਲੀ ਦੀ ਪੱਟੀ ਮੇਸ ਕਰਦੀ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ। ਰੱਸਾ ਰੁੱਸਾ ਪਵਾਵਾਂ, ਪੱਤੀ ਪੁੱਤੀ ਸਾਫ਼ ਕਰਾਂ ਬਾਈ।